ਜਿਹੜਾ ਤੁਹਾਡਾ ਜਵਾਕ ਨੇ ਆਪਣੇ ਨਗਰ ਨੂੰ ਰੁਤਬਾ ਦਿੱਤਾ ਨਾ, ਉਹਦਾ ਕੋਈ ਵੀ ਇੰਡੀਆ ਦਾ ਤਾਂ ਕੀ, ਮੇਰਾ ਖਿਆਲ ਸੰਸਾਰ ਦੇ ਕੋਈ ਸ਼ਹਿਰ ਵੱਡੇ ਵੱਡੇ ਉਹ ਮੁਕਾਬਲਾ ਨਹੀਂ ਕਰਦੇ, ਜਿਸ ਜਗ੍ਹਾ ਦੇ ਉੱਤੇ ਅੱਜ ਸਾਡਾ ਮੂਸਾ ਖੜਾ ਹੈ। ਮੂਸੇ ਪਿੰਡ ਦੀ ਜੇ ਗੂਗਲ ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ, ਆ ਸਧਾਰਨ ਜਿਹੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ। ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜਿਹੇ ਘਰ ਦੀ ਖਿੱਚੀ ਜਾਂਦੀ ਹੈ, ਤੁਹਾਡੇ ਨਗਰ ਦੀ ਖਿੱਚੀ ਜਾਂਦੀ ਹੈ। ਤੁਹਾਨੂੰ ਤੁਹਾਡਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਵੀ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਮੂਸਾ ਲਿਖਿਆ ਹੋਇਆ ਹੈ, ਉਹ ਤੇ ਖੜ ਖੜ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ, ਸਾਡੇ ਕੈਂਡੀਡੇਟ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਾਡੇ ਐਮਐਲਏ ਸਾਹਿਬ ਸਾਬਕਾ ਸੂਗੜ ਤੋਂ ਵੋਫਰ ਸਾਹਿਬ ਤੇ ਮੇਰੇ ਕਾਮਰੇਡ ਵੀਰ, ਸਮੁੱਚੀ ਕਾਂਗਰਸੀ ਲੀਡਰਸ਼ਿਪ ਜਿੰਨੀ ਤੁਸੀਂ ਨਾਲ ਆਏ ਹੋ, ਤੇ ਮੇਰੇ ਬਹੁਤ ਹੀ ਸਤਿਕਾਰ ਸੂਝਵਾਨ ਵੋਟਰ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਚੱਲੀ ਹੈ, ਆਪਾਂ ਜਸਟਿਸ ਦੀ ਕਰਦੇ ਹਾਂ। ਜਸਟਿਸ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰਨੀ, ਕਿਉਂਕਿ ਮੈਂ ਇਨਸਾਫ ਦੇ ਬਾਰੇ ਸਾਰੇ ਪੰਜਾਬ 'ਚ ਹੀ ਬੋਲੀ ਜਾਂਦਾ ਤੇ ਤੁਸੀਂ ਮੇਰਾ ਪਰਿਵਾਰ ਹੋ, ਤੁਹਾਨੂੰ ਹਰ ਗੱਲ ਦਾ ਪਤਾ ਹੈ। ਆਪਾਂ ਮੌਤ ਤਾਂ ਮੌਤ, ਉਸ ਤੋਂ ਬਾਅਦ ਜੋ ਆਪਣੇ ਨਾਲ ਹੋਇਆ ਉਹ ਕੋਈ ਤੁਹਾਡੇ ਤੋਂ ਲੁਕਿਆ ਛਿਪਿਆ ਨਹੀਂ, ਤਾਂ ਮੈਂ ਜ਼ਿਆਦਾ ਸਮਾਂ ਉਸ ਗੱਲ ਦੇ ਉੱਤੇ ਨਹੀਂ ਲਾਉਣਾ। ਮੈਂ ਤੁਹਾਨੂੰ ਬੇਨਤੀ ਇੱਕ ਇਹੀ ਕਰਨੀ ਆ ਵੀ ਬਾਕੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਮੈਂ ਜਦੋਂ ਤੋਂ ਸਰਪੰਚ ਬਣਿਆ, ਮੈਂ ਤੁਹਾਨੂੰ ਲੀਡਰ ਸਾਹਿਬ ਬੈਠੇ ਨੇ, ਆਪਣੇ ਹਲਕਾ ਇੰਚਾਰਜ ਬੈਠੇ ਨੇ, ਜੇ ਤਾਂ 5 ਸਾਲਾਂ ਦੇ ਵਿੱਚ ਕਿਸੇ ਦਾ ਵੀ ਕੰਮ ਥਾਣੇ, ਚੌਂਕੀ, ਪ੍ਰਸ਼ਾਸਨ ਕੋਲੇ ਤੁਸੀਂ ਆਏ ਹੋਵੋ ਨਹੀਂ ਹੋਇਆ ਤਾਂ ਮੈਂ ਗੁਨਾਹਗਾਰ ਹਾਂ ਵੀਰਾ, ਹੱਥ ਖੜੇ ਕਰਕੇ ਤਾਂ ਕਹਿ ਸਕਦੇ ਹੋ। ਕਦੇ ਕਿਸੇ ਦਾ ਵੀ ਕਦੇ ਕੋਈ ਕੰਮ ਰੁਕਿਆ ਹੋਵੇ ਤਾਂ ਤੁਸੀਂ ਖੜੇ ਹੋ ਕੇ ਨੇਤਾ ਜੀ ਦੇ ਧਿਆਨ 'ਚ ਲਿਆ ਸਕਦੇ ਹੋ। ਪਰੰਤੂ ਅਸੀਂ ਜਦੋਂ ਸਰਪੰਚ ਬਣੇ, ਸਰਪੰਚ ਵੀ ਮੂੰਗਫਲੀ ਨਾਲ ਬਣੇ ਸੀ, ਕਿਉਂਕਿ ਮੇਰੇ ਪੁੱਤ ਦਾ ਇਹ ਸੁਪਨਾ ਸੀ ਜੇ ਨਸ਼ੇ ਵੰਡ ਕੇ ਲੋਕਾਂ ਦੇ ਧੀ ਪੁੱਤਾਂ ਦਾ ਗਲਤ ਆਦਤਾਂ ਪਾ ਕੇ ਮੈਂ ਸਰਪੰਚ ਬਣਿਆ ਤਾਂ ਮੇਰਾ ਸਰਪੰਚ ਬਣੇ ਦਾ ਕੋਈ ਫਾਇਦਾ ਨਹੀਂ। ਤਾਂ ਆਪਾਂ ਤਨਦੇਹੀ ਦੇ ਨਾਲ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਕੇ ਜਿਤਾਇਆ, ਆਪਾਂ ਉਹਨੂੰ ਵੱਧ ਸ਼ਿੱਦਤ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ। ਡਿਵੈਲਪਮੈਂਟ ਦਾ ਕੰਮ ਜਿੰਨਾ ਹੋਇਆ ਤੁਹਾਡੇ ਤੋਂ ਸਾਰਾ, ਕੋਈ ਭੁੱਲੇ ਨਹੀਂ ਹੋ ਤੁਸੀਂ। ਪਰ ਇੱਕ ਗੱਲ ਯਾਦ ਰੱਖਿਓ, ਹਾਂ ਹੋ ਸਕਦਾ ਕੋਈ ਮੇਰੇ ਤੋਂ ਫਿਰ ਵੀ ਕਮੀਆਂ ਰਹਿ ਗਈਆਂ, ਕਿਉਂਕਿ ਕੰਮ ਬਹੁਤ ਵੱਡਾ, ਨਗਰ ਦਾ ਕੰਮ ਬਹੁਤ ਵੱਡਾ ਹੁੰਦਾ, ਫਿਰ ਵੀ ਥੋੜਾ ਬਹੁਤ ਹੀ ਕਿਤੇ ਨਾ ਕਿਤੇ ਕੋਈ ਅਧੂਰਾ ਕੰਮ ਰਹਿ ਸਕਦਾ ਹੈ। ਪਰ ਤੁਸੀਂ ਇਸ ਤੋਂ ਵੀ ਉੱਪਰ ਉੱਠ ਕੇ ਇੱਕ ਗੱਲ ਸੋਚਣੀ ਹੈ ਵੀ ਜਿਹੜਾ ਤੁਹਾਡਾ ਜਵਾਕ ਨੇ ਆਪਣੇ ਨਗਰ ਨੂੰ ਰੁਤਬਾ ਦਿੱਤਾ ਨਾ, ਉਹਦਾ ਕੋਈ ਵੀ ਇੰਡੀਆ ਦਾ ਤਾਂ ਕੀ, ਮੇਰਾ ਖਿਆਲ ਸੰਸਾਰ ਦੇ ਕੋਈ ਸ਼ਹਿਰ ਵੱਡੇ ਵੱਡੇ ਉਹ ਮੁਕਾਬਲਾ ਨਹੀਂ ਕਰਦੇ ਜਿਸ ਜਗ੍ਹਾ ਦੇ ਉੱਤੇ ਅੱਜ ਸਾਡਾ ਮੂਸਾ ਖੜਾ ਹੈ।
ਮੂਸੇ ਪਿੰਡ ਦੀ ਜੇ ਗੂਗਲ ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ, ਆਹ ਸਧਾਰਨ ਜਿਹੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ। ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜਿਹੇ ਘਰ ਦੀ ਖਿੱਚੀ ਜਾਂਦੀ ਹੈ, ਤੁਹਾਡੇ ਨਗਰ ਦੀ ਖਿੱਚੀ ਜਾਂਦੀ ਹੈ। ਤੁਹਾਨੂੰ ਤੁਹਾਡਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਵੀ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਮੂਸਾ ਲਿਖਿਆ ਹੋਇਆ ਹੈ, ਉਹ 'ਤੇ ਖੜ੍ਹ ਖੜ੍ਹ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ। ਉਹ ਮਾਣ ਮਹਿਸੂਸ ਕਰਦੇ ਆ ਵੀ ਮੈਂ ਮੂਸੇ ਦੀ ਫਿਰਨੀ ਤੇ ਖੜ੍ਹਾ, ਮੈਂ ਮੂਸੇ ਨੂੰ ਜਾਣ ਵਾਲੇ ਰਾਹ ਦੇ ਉੱਤੇ ਖੜ੍ਹਾ। ਇਹ ਮਾਣ ਵੀਰੋ ਸੌਖਾ ਨਹੀਂ ਮਿਲਿਆ। ਇਹ ਮਾਣ ਤੁਹਾਡੇ ਬੱਚੇ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇੱਕ ਨਗਰ ਨੂੰ ਇੱਕ ਵੱਖਰੀ ਪਹਿਚਾਣ ਸੰਸਾਰ ਦੇ ਉੱਤੇ ਦਿੱਤੀ ਹੈ। ਮੈਂ ਕੱਲ੍ਹ ਸਿੱਧੂ ਸਾਹਿਬ ਦਾ ਰੋਡ ਸ਼ੋਅ ਕਰਕੇ ਆਇਆ ਸੀ, ਤਾਂ ਜਦੋਂ ਅਸੀਂ ਇਹਨਾਂ ਦੇ ਜੱਦੀ ਪਿੰਡ ਪੂਹਲਾ ਵਿੱਚ ਦੀ ਲੰਘੇ, ਲੋਕਾਂ ਨੇ ਸਾਡਾ ਬਹੁਤ ਸਵਾਗਤ ਕੀਤਾ। ਮੈਂ ਸਿੱਧੂ ਸਾਹਿਬ ਨੇ ਵਾਅਦਾ ਕਰਿਆ ਸੀ, ਇਹ ਤੁਹਾਡਾ ਜੱਦੀ ਪਿੰਡ ਹੈ ਤੇ ਸਾਡਾ ਜੱਦੀ ਪਿੰਡ ਮੂਸਾ ਹੈ, ਅਸੀਂ ਵੋਟਾਂ ਤੁਹਾਨੂੰ ਤੁਹਾਡੇ ਪੂਹਲੇ ਤੋਂ ਵੱਧ ਪਵਾ ਕੇ ਕੱਢਾਂਗੇ ਉੱਥੋਂ। ਉਹ ਵੀ ਸਿੱਧੂ ਨੇ ਤੇ ਅਸੀਂ ਵੀ ਸਿੱਧੂ ਆ, ਤਾਂ ਹੁਣ ਸਾਡੇ ਦੋਨੇ ਸਿੱਧੂ ਭਰਾਵਾਂ 'ਚ ਮੁਕਾਬਲਾ ਵੀ ਅਸੀਂ ਉਹ ਵੱਧ ਪਾਉਂਦੇ ਕਿ ਅਸੀਂ ਵੱਧ ਪਾਉਂਦੇ ਆ। ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ। ਮੂਸਾ ਹਮੇਸ਼ਾ ਹੀ ਪੰਜਾਬ ਦਾ, ਸੰਸਾਰ ਦਾ ਮੋਹਰੀ ਪਿੰਡ ਹੈ ਤੇ ਇਹਨੂੰ ਮੋਹਰੀ ਬਣਾ ਕੇ ਰੱਖਣਾ ਹੈ। ਇਹ ਭੁੱਲ ਜਾਓ ਭੋਲਾ ਕੌਣ ਹੈ, ਬਲਕੌਰ ਕੌਣ ਹੈ, ਇਹ ਗੱਲ ਛੱਡ ਦਿਓ, ਪਰੰਤੂ ਤੁਹਾਡੇ ਨਗਰ ਦੀ ਚੜ੍ਹਦੀ ਕਲਾ, ਜੇ ਕੋਈ ਅੱਜ ਪ੍ਰਸ਼ਾਸਨ ਦੇ ਵਿੱਚ ਕੋਈ ਸਕੀਮ ਆਉਂਦੀ ਹੈ, ਕੋਈ ਗ੍ਰਾਂਟ ਆਉਂਦੀ ਹੈ, ਤਾਂ ਤੁਹਾਨੂੰ ਇਹ ਮਾਣ ਹੈ, ਤੁਸੀਂ ਕਹੋ ਚਾਹੇ ਨਾ ਕਹੋ, ਤੁਸੀਂ ਡੀਸੀ ਸਾਹਿਬ ਨੂੰ ਮਿਲੇ ਹੋਵੋ ਚਾਹੇ ਨਾ ਮਿਲੇ ਹੋਵੋ, ਪਰ ਤੁਹਾਡਾ ਨੰਬਰ ਪਹਿਲੀਆਂ 'ਚ ਲੱਗਦਾ ਹੈ। ਇਹ ਰੁਤਬਾ, ਇਹ ਰੈਂਕ ਤੁਹਾਡੇ ਹਿੱਸੇ ਆਇਆ ਹੈ ਔਰ ਆਪਾਂ ਇਹਨੂੰ ਬਰਕਰਾਰ ਰੱਖਣਾ ਇਸ ਗੱਲ ਨੂੰ। ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੀਆਂ ਗੱਲਾਂ ਨੂੰ ਭੁੱਲ ਭੁਲਾ ਕੇ ਜੇ ਕਿਸੇ ਦਾ ਕੋਈ ਮੇਰੇ ਨਾਲ ਮਾੜਾ ਮੋਟਾ ਮਨ ਸ਼ਿਕਵਾ ਹੋਵੇ ਤਾਂ ਉਹ ਮੇਰੇ ਤੱਕ ਸੀਮਤ ਰੱਖਿਓ। ਤਾਂ ਆਪਾਂ ਭਰਾ ਸਿੱਧੂ ਦਾ, ਇਹਨਾਂ ਦਾ ਨੁਕਸਾਨ ਨਹੀਂ ਕਰਨਾ, ਜੱਚ ਕੇ ਆਪਣੇ ਪਿੰਡ 'ਚੋਂ ਆਪਾਂ ਲੀਡ ਦਵਾ ਕੇ ਇੱਥੋਂ ਤੋਰਨੀ ਹੈ, ਤਾਂ ਜੋ ਆਪਾਂ ਬੜੇ ਮਾਣ ਦੇ ਨਾਲ ਕੱਲ੍ਹ ਨੂੰ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਜਾਣ। ਆਪਾਂ ਇਹਨਾਂ ਤੋਂ ਜਸਟਿਸ ਦੀ ਜਿਹੜੀ ਉਮੀਦ ਹੈ ਉਹ ਪੂਰੀ ਰੱਖਾਂਗੇ, ਉੱਥੇ ਜਾ ਕੇ ਆਪਣਾ ਪੱਖ ਰੱਖਣ ਤੇ ਡਿਵੈਲਪਮੈਂਟ ਦੇ ਲਈ ਆਪਾਂ ਜਿੰਨਾ ਵੱਧ ਤੋਂ ਵੱਧ ਯੋਗਦਾਨ, ਇਕੱਲਾ ਸਿੱਧੂ ਸਾਹਿਬ ਕੀ, ਆਪਣੇ ਕੋਲ ਤਾਂ ਬਹੁਤ ਕੁਛ ਹੈ, ਆਪਾਂ ਡਿਵੈਲਪਮੈਂਟ ਵਾਲੀ ਚਿੰਤਾ ਤੁਸੀਂ ਛੱਡ ਦਿਓ ਇਸ ਗੱਲ ਦੀ। ਜਿੰਨਾ ਵੀ ਆਪਣਾ ਕੋਈ ਪਾਣੀ ਦਾ, ਵਾਟਰ ਲੈਵਲ ਦਾ, ਇਸ ਪਾਸੇ ਨੂੰ ਆਪਾਂ ਬਹੁਤ ਵਧੀਆ ਪੂਰੇ ਪੰਜਾਬ ਤੋਂ ਮੋਹਰੀ ਕੰਮ ਕਰਾਂਗੇ। ਤਾਂ ਮੈਂ ਤੁਹਾਡੇ ਤੋਂ ਇਹੀ ਉਮੀਦ ਰੱਖਦਾ ਹੋਇਆ ਇੱਕ ਵਾਰੀ ਦੋਨੇ ਹੱਥ ਖੜ੍ਹੇ ਕਰਕੇ ਸਿੱਧੂ ਸਾਹਿਬ ਨੂੰ ਯਕੀਨ ਦਿਵਾਓ ਵੀ ਅਸੀਂ ਆਪਣੇ ਨਗਰ 'ਚੋਂ ਪੂਰਾ ਜ਼ੋਰ ਲਾ ਦਿਆਂਗੇ। ਬਹੁਤ ਬਹੁਤ ਧੰਨਵਾਦ।